ਅ, ਭੈਣ ਜੀ, ਕੀ ਨਾਮ ਆ ਤੁਹਾਡਾ? ਅੱਜ ਜਿਹੜੇ ਚੈੱਕ ਵੰਡੇ ਗਏ ਆ, ਕਿੰਨੇ ਕਿਸਾਨਾਂ ਨੂੰ ਜਿਹੜੇ ਚੈੱਕ ਆ ਉਹ ਵੰਡੇ ਗਏ?
ਮੇਰਾ ਨਾਮ ਜਸਪ੍ਰੀਤ ਕੌਰ ਹੈ। ਅੱਜ ਐਜੂ- ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਸੇਵਾਵਾਂ ਲਈ ਜੋ ਕਿ ਪੜਾਅ ਦਰ ਪੜਾਅ ਅੱਗੇ ਵਧ ਰਿਹਾ ਹੈ, ਤੇ ਅੱਜ ਜਿੱਥੇ ਅਸੀਂ ਪਹਿਲਾਂ ਸੇਵਾਵਾਂ ਕੀਤੀਆਂ ਨੇ, ਜਿਹਦੇ ਵਿੱਚ ਘਰ ਘਰ ਰਾਸ਼ਨ ਪਹੁੰਚਾਉਣ ਦੀ ਜਾਂ ਹੋਰ ਲੋੜੀਂਦਾ ਸਮਾਨ ਪਹੁੰਚਾਉਣ ਦੀ ਸੇਵਾ ਕੀਤੀ ਗਈ ਹੈ, ਘਰਾਂ ਦੇ ਸਰਵੇ ਕੀਤੇ ਗਏ ਨੇ, ਅਠਾਰਾਂ ਦੁਧਾਰੂ ਪਸ਼ੂ ਦਿੱਤੇ ਗਏ ਨੇ, ਉਸ ਤੋਂ ਇਲਾਵਾ ਤਿੰਨ ਸੌ ਸੱਤਰ ਬੱਚਿਆਂ ਦੀਆਂ ਫੀਸਾਂ ਦਿੱਤੀਆਂ ਗਈਆਂ ਨੇ, ਤੇ ਅੱਜ ਇੱਕ ਹਜ਼ਾਰ ਕਿਸਾਨਾਂ ਨੂੰ ਤਕਰੀਬਨ ਡੇਢ ਕਰੋੜ ਦੀ ਰਾਸ਼ੀ ਜਿਹੜੀ ਹੈ ਉਹ ਸਹਾਇਤਾ ਰੂਪ ਵਿੱਚ ਦਿੱਤੀ ਗਈ ਹੈ, ਤਾਂ ਕਿ ਉਹ ਸਮੇਂ ਸਿਰ ਆਪਣੀ ਬਿਜਾਈ ਕਰਕੇ ਆਪਣੀ ਜਿਹੜੀ ਆਮਦਨ ਹੈ ਉਹਨੂੰ ਫਿਰ ਤੋਂ ਦੁਬਾਰਾ ਤੋਂ ਸ਼ੁਰੂ ਕਰ ਸਕਣ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਰਾਹਤ ਕਾਰਜ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਕੀਤੇ ਜਾ ਰਹੇ ਆ?
ਇਸ ਤੋਂ ਇਲਾਵਾ ਜਿੱਥੇ ਕਿ ਫਿਰੋਜ਼ਪੁਰ ਦੇ ਵਿੱਚ ਸੇਵਾਵਾਂ ਜਾਰੀ ਨੇ, ਉੱਥੇ ਹੀ ਨਾਲ ਦੀ ਨਾਲ ਅੰਮ੍ਰਿਤਸਰ ਦੇ ਜਿਹੜੇ ਪਿੰਡਾਂ ਦੀ ਸੇਵਾ ਲਈ ਗਈ ਹੈ, ਉੱਥੇ ਵੀ ਨਾਲ ਦੀ ਨਾਲ ਸੇਵਾਵਾਂ ਜਾਰੀ ਨੇ। ਉੱਥੇ ਪਿਛਲੇ ਦਿਨੀ ਡੀਜ਼ਲ ਪਚਾਸੀ ਸੌ ਲੀਟਰ ਜਿਹੜੇ ਡੀਜ਼ਲ ਦੀ ਵੰਡ ਕੀਤੀ ਗਈ ਹੈ, ਤੇ ਉੱਥੇ ਹੁਣ ਨਾਲ ਦੀ ਨਾਲ ਬੱਚਿਆਂ ਦੇ ਲਈ ਪੜ੍ਹਾਈਆਂ ਤੇ ਜੋ ਕਿਸਾਨਾਂ ਦੇ ਲਈ ਬੀਜ ਅਤੇ ਡੀਏਪੀ ਦਾ ਜਿਹੜਾ ਪ੍ਰਬੰਧ ਹੈ ਉਹ ਵੀ ਜਿਹੜਾ ਕੀਤਾ ਜਾ ਰਿਹਾ ਹੈ।
ਜੇ ਪਿਛਲੇ ਦਿਨਾਂ ਦੀ ਗੱਲ ਕਰ ਲਈਏ ਤਾਂ ਪਿਛਲੇ ਦਿਨਾਂ ਵਿੱਚ ਕਿਸ ਤਰ੍ਹਾਂ ਦੀ ਹੜ੍ਹ ਪੀੜਤਾਂ ਦੀ ਮਦਦ ਜਿਹੜੀ ਆ ਉਹ ਕੀਤੀ ਗਈ?
ਪਿਛਲੇ ਦਿਨੀ ਜਿਸ ਤਰ੍ਹਾਂ ਕਿ ਪਹਿਲਾਂ ਦੱਸਿਆ ਕਿ ਪਹਿਲਾਂ ਲੋੜੀਂਦਾ ਸਮਾਨ, ਉਸ ਦੇ ਨਾਲ ਨਾਲ ਪਸ਼ੂਆਂ ਦਾ ਚਾਰਾ, ਅਠਾਰਾਂ ਦੁਧਾਰੂ ਪਸ਼ੂ ਅਤੇ ਤਿੰਨ ਸੌ ਸੱਤਰ ਬੱਚਿਆਂ ਦੀਆਂ ਫੀਸਾਂ ਪਹਿਲੇ ਪੜਾਅ ਦੇ ਵਿੱਚ, ਤੇ ਅੱਜ ਕਿਸਾਨਾਂ ਦੀ ਮਦਦ ਦੇ ਲਈ ਪਹਿਲੇ ਪੜਾਅ ਦੇ ਵਿੱਚ ਇੱਕ ਹਜ਼ਾਰ ਕਿਸਾਨਾਂ ਨੂੰ ਸਹਾਇਤਾ ਰਾਸ਼ੀ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ ਜੀ।
ਅ, ਕਿੰਨੇ ਪਿੰਡ ਜਿਹੜੇ ਆ ਉਹ ਤੁਸੀਂ ਅਡਾਪਟ?
ਕੁੱਲ ਬਾਰਾਂ ਪਿੰਡਾਂ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਲਈ ਗਈ ਹੈ ਜੀ।
ਗਿਆਨੀ ਜੀ, ਅੱਜ ਚੈੱਕ ਵੰਡੇ ਜਾ ਰਹੇ ਹੜ੍ਹ ਪੀੜਤਾਂ ਨੂੰ, ਕਿਵੇਂ ਦੇਖਦੇ ਹੋ ਇਸ ਸੰਸਥਾ ਦੀ ਸੇਵਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾ ਕੈ ਮਸਤਕ ਭਾਗ ਸੇ ਸੇਵਾ ਲਾਇਆ। ਜੋ ਪਿਛਲੇ ਤਕਰੀਬਨ ਦੋ ਢਾਈ ਮਹੀਨਿਆਂ ਤੋਂ ਪੰਜਾਬ ਦੇ ਵਿੱਚ ਬਹੁਤ ਵੱਡੀ ਆਫਤ ਆਈ ਕਿ ਹੜ੍ਹਾਂ ਦੇ ਨਾਲ, ਹੜ੍ਹਾਂ ਦੇ ਪਾਣੀ ਦੇ ਨਾਲ, ਬਾਰਿਸ਼ ਦੇ ਪਾਣੀ ਦੇ ਨਾਲ ਪੰਜਾਬ ਦਾ, ਪੰਜਾਬ ਦੀ ਕਿਸਾਨੀ ਦਾ, ਪੰਜਾਬ ਦੇ ਪੇਂਡੂ ਖੇਤਰਾਂ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਉਹ ਹੋਇਆ। ਲੱਖਾਂ ਏਕੜ ਫਸਲ ਬਰਬਾਦ ਹੋਈ, ਲੱਖਾਂ ਏਕੜ ਜ਼ਮੀਨ ਖਰਾਬ ਹੋ ਗਈ, ਪੰਜ ਪੰਜ ਛੇ ਛੇ ਫੁੱਟ ਰੇਤਾ, ਮਿੱਟੀ ਆਦਿ ਜਿਹੜੀ ਸੀ ਉਹ ਜ਼ਮੀਨਾਂ ਵਿੱਚ ਚੜ੍ਹ ਗਈ। ਪਰ ਦੇਸ਼ਾਂ ਪ੍ਰਦੇਸ਼ਾਂ ਤੋਂ ਸੰਗਤ ਨੇ ਸੇਵਾ ਕਰਨ ਵਿੱਚ ਵੀ ਬਹੁਤ ਵੱਡੀ ਸਹਾਇਤਾ ਕੀਤੀ ਹੈ। ਹਰ ਇੱਕ ਨੇ ਆਪਣੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਕੀਤੀ ਹੈ। ਸਾਡੀਆਂ ਸੰਸਥਾਵਾਂ, ਸੰਪਰਦਾਵਾਂ ਔਰ ਜੋ ਸਭਾ ਸੁਸਾਇਟੀਆਂ ਨੇ ਜਾਂ ਕੋਈ ਐਨ ਜੀ ਓ ਨੇ, ਉਹਨਾਂ ਨੇ ਬਹੁਤ ਵੱਡੀਆਂ ਸੇਵਾਵਾਂ ਇਸ ਸਾਰੇ ਆਪਦਾ ਦੇ ਸਮੇਂ ਦੇ ਵਿੱਚ ਪੰਜਾਬ ਦੇ ਵਾਸਤੇ ਕੀਤੀਆਂ ਨੇ। ਉੱਥੇ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਪਹਿਲੇ ਦਿਨ ਤੋਂ ਹੀ ਬਹੁਤ ਵੱਡੀਆਂ ਸੇਵਾਵਾਂ ਜਾਰੀ ਰੱਖੀਆਂ ਗਈਆਂ ਔਰ ਜਿੱਥੇ ਉਹਨਾਂ ਨੇ ਲੰਗਰਾਂ ਦੀ ਸੇਵਾ ਕੀਤੀ, ਹੜ੍ਹ ਪੀੜਤਾਂ ਦੇ ਰੈਸਕਿਊ ਕਰਨ ਦੀ ਸੇਵਾ ਕੀਤੀ, ਘਰਾਂ ਦੀ ਸੇਵਾ ਕੀਤੀ, ਉੱਥੇ ਪਿਛਲੇ ਦਿਨੀ ਤਕਰੀਬਨ ਦਸ ਕੁ ਦਿਨ ਹਾਲਾ ਹੋਏ ਨੇ, ਕਿ ਅਠਾਰਾਂ ਦੁਧਾਰੂ ਪਸ਼ੂ ਜਿਹੜੇ ਸਨ, ਉਹ ਵੀ ਕਿਸਾਨਾਂ ਨੂੰ ਵੰਡੇ, ਕਿਉਂਕਿ ਕਿਸਾਨਾਂ ਦੇ ਪਸ਼ੂ ਜਿਹੜੇ ਸਨ ਉਹ ਹੜ੍ਹ ਦੇ ਪਾਣੀ ਦੇ ਨਾਲ ਹੜ੍ਹ ਖੜ੍ਹ ਚੁੱਕੇ ਸਨ, ਮਰ ਚੁੱਕੇ ਸਨ ਤੇ ਉਹ ਪਸ਼ੂ ਵੰਡੇ ਗਏ। ਔਰ ਅੱਜ ਇੱਕ ਬਹੁਤ ਵੱਡਾ ਗੁਰੂ ਸਾਹਿਬ ਦੀ ਕਿਰਪਾ ਨਾਲ, ਸੰਗਤ ਦੇ ਸਹਿਯੋਗ ਨਾਲ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਫਿਰੋਜ਼ਪੁਰ ਦੇ ਪਿੰਡਾਂ ਵਾਸਤੇ ਉਪਰਾਲਾ ਕੀਤਾ ਹੈ ਕਿ ਤਕਰੀਬਨ ਇੱਕ ਕਰੋੜ ਸੱਠ ਲੱਖ ਰੁਪਏ ਦੇ ਚੈੱਕ ਜਿਹੜੇ ਨੇ ਉਹ ਉਹਨਾਂ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਵੰਡੇ ਜਾਣੇ ਨੇ, ਜਿਨ੍ਹਾਂ ਦੀ ਫਸਲ ਪਾਣੀ ਦੇ ਨਾਲ ਬਰਬਾਦ ਹੋ ਚੁੱਕੀ ਹੈ। ਉਹ ਪੰਜ ਹਜ਼ਾਰ ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਇੱਕ ਹਜ਼ਾਰ ਕਿਸਾਨ ਪਰਿਵਾਰਾਂ ਨੂੰ ਇਹ ਜਿਹੜਾ ਜਿਹੜੇ ਚੈੱਕ ਨੇ ਇਹ ਤਕਸੀਮ ਅੱਜ ਕੀਤੇ ਜਾਣੇ ਨੇ। ਤੇ।
ਤੁਹਾਡਾ ਨਾਮ ਕੀ ਹੈ ਜੀ ਤੇ ਕਿਹੜੇ ਪਿੰਡ ਨਾਲ ਹੋ ਤੁਸੀਂ?
ਅ, ਮੇਰਾ ਨਾਮ ਬਖਸ਼ੀਸ਼ ਸਿੰਘ, ਸਨ of Sri Joginder Singh, ਪਿੰਡ ਨਿਹਾਲਾ ਲਵੇਰਾ, ਜ਼ਿਲ੍ਹਾ ਫਿਰੋਜ਼ਪੁਰ।
ਤੁਹਾਨੂੰ ਅੱਜ ਚੈੱਕ ਮਿਲਿਆ ਹੈ, ਸਹਾਇਤਾ ਰਾਸ਼ੀ ਮਿਲੀ ਹੈ, ਤੁਹਾਡੇ ਮਨ ਦੀ ਭਾਵਨਾ ਕੀ ਹੈ? ਕਿਉਂਕਿ ਬਾਂਹ ਫੜੀ ਗਈ ਹੈ, ਇੰਜ ਲੱਗਦਾ ਤੁਹਾਨੂੰ?
ਭਾਵਨਾ ਅ, ਅਸੀਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਐਜੂਕੇਟ ਪੰਜਾਬ ਦਾ, ਜਿਨ੍ਹਾਂ ਨੇ ਸਾਡੀ ਬਾਂਹ ਫੜੀ ਹੈ। ਸਾਨੂੰ ਕੋਈ ਵੀ ਸਹਾਰਾ ਨਹੀਂ ਰਿਹਾ, ਘਰ ਵੀ ਡਿੱਗ ਪਿਆ, ਫਸਲਾਂ ਵੀ ਖਰਾਬ ਹੋ ਗਈਆਂ, ਤੇ ਚਲੋ ਜਿੰਨੀ ਸਾਨੂੰ ਰਾਸ਼ੀ ਮਿਲੀ ਹੈ ਤੇ ਇੰਨਾ ਹੀ ਬਹੁਤ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੁਹਾਡੀ ਜ਼ਮੀਨ ਕਿੰਨੀ ਹੈ? ਤੁਹਾਨੂੰ ਉਸ ਹਿਸਾਬ ਨਾਲ ਰਾਸ਼ੀ ਮਿਲੀ ਹੈ ਜਿਹੜਾ ਕਹਿੰਦੇ ਹੋ?
ਮੇਰੇ ਕੋਲ ਡੇਢ ਕਿੱਲਾ ਜ਼ਮੀਨ ਹੈ ਜੀ।
ਤੁਹਾਨੂੰ ਹੁਣ ਡੇਢ ਕਿੱਲੇ ਦੇ ਹਿਸਾਬ ਨਾਲ ਇਹਨਾਂ ਨੇ ਅ, ਸ਼- ਅ, ਸਹਾਇਤਾ ਰਾਸ਼ੀ ਦਿੱਤੀ ਹੈ।
ਹਾਂਜੀ।
ਤੇ ਤੁਹਾਨੂੰ ਲੱਗਦਾ ਕਿ ਤੁਹਾਡੇ ਜਿਹੜੀ ਇਹ ਰਕਮ ਮਿਲੀ ਹੈ ਤੁਹਾਡੇ ਲਈ ਮਾਇਨੇ ਕੀ ਰੱਖਦੀ ਹੈ? ਤੁਹਾਡੇ ਬੱਚਿਆਂ ਨੂੰ ਪਤਾ ਹੋਵੇਗਾ ਕਿ ਵੀ ਅੱਜ ਤੁਹਾਨੂੰ ਇੱਦਾਂ ਸਹਾਇਤਾ ਰਾਸ਼ੀ ਮਿਲ ਰਹੀ ਹੈ, ਤਾਂ ਉਹਨਾਂ ਦੀ ਭਾਵਨਾ ਕੀ ਸੀ?
ਅ, ਬੱਚੇ ਬਹੁਤ ਖੁਸ਼ ਹੈ ਜੀ, ਜਿੱਥੇ ਸਾਡੇ ਕੋਲ ਨਹੀਂ ਸੀ ਕੁਛ, ਅ, ਹੁਣ ਚਾਰ ਪੈਸੇ ਆ ਜਾਣਗੇ, ਕੁਛ ਬੱਚਿਆਂ ਦੀਆਂ ਆਸਾਂ ਉਮੀਦਾਂ, ਕੋਈ ਲੀੜਾ ਕੱਪੜਾ ਬਣ ਜੂ ਜਾਂ ਬੀਜ ਖਾਦ ਪਾਵਾਂਗੇ, ਤੇ ਬੜੀ ਖੁਸ਼ੀ ਵਾਲੀ ਗੱਲ ਹੈ।
ਜਿਹੜਾ ਹੁਣ ਐਜੂਕੇਟ ਪੰਜਾਬ।